ਭਾਰੀ ਬਰਸਾਤ ਬਰਸਾਤ ਦੇ ਕਾਰਨ ਨਹਿਰਾਂ ਉਫਾਨ ਤੇ ਨੇ। ਪਠਾਨਕੋਟ ਦੇ Khat Khadi ਦੇ ਵਿੱਚ ਹੜ੍ਹ ਵਰਗੇ ਹਾਲਾਤ ਨੇ। ਜਲਥਲ ਇੱਕ ਹੋਇਆ ਪਿਆ ਹੈ ਅਤੇ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪਠਾਨਕੋਟ ਦੇ Khat Khadi ਦੇ ਵਿੱਚ ਹੜ੍ਹ ਵਰਗੇ ਹਾਲਾਤ ਹੋ ਚੁੱਕੇ ਨੇ। ਜਲਥਲ ਇੱਕ ਹੋ ਗਿਆ ਹੈ ਅਤੇ ਲੋਕਾਂ ਨੂੰ ਇਸ ਦੇ ਕਰਕੇ ਭਾਰੀ ਮੁਸ਼ਕਿਲ ਦਾ ਸਾਹਮਣਾ ਜਿਹੜਾ ਹੈ ਕਰਨਾ ਪੈ ਰਿਹਾ ਹੈ। ਤੇ ਪਠਾਨਕੋਟ ਤੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦੇ ਨਾਲ ਗੁਜ਼ਰਨਾ ਪੈ ਰਿਹਾ।
ਔਰ ਇਹ ਨਾਲਾ ਜਿਹੜਾ ਪਾਣੀ ਕਾਫੀ ਉਫਾਨ ਤੇ ਹੈਗਾ।
ਇਹ ਕਾਫੀ ਦੇਰ ਤੋਂ ਜੀ, ਕ- ਕਮ ਸੇ ਕਮ ਅੱਠ ਦਸ ਸਾਲ ਦੇ ਵਿੱਚੋਂ ਨਾ ਇਹ ਪਾਣੀ ਏਦਾਂ ਹੀ ਆ ਜਾਂਦਾ। ਨਾਲ ਕਾਲਜ ਹੈਗਾ ਆ, ਨਾਲ ਇੱਧਰੋਂ ਕਾਫੀ ਪਿੰਡ ਲੱਗਦੇ ਨੇ। ਤੇ ਜਿਹੜੇ ਬਰਸਾਤ ਥੋੜੀ ਨਹੀਂ ਬਰਸਾਤ ਹੁੰਦੀ ਹੈ, ਉਫਾਨ ਉੱਤੇ ਆ ਜਾਂਦਾ ਨਾਲਾ। ਉਸ ਤੋਂ ਬਾਅਦ ਕਈ ਇੱਥੇ ਹਾਦਸੇ ਹੋ ਚੁੱਕੇ ਨੇ, ਕੋਈ ਦੋ ਚਾਰ ਆਦਮੀ ਕੈਜੂਅਲਟੀ ਵੀ ਹੋ ਚੁੱਕੀ ਉਹਨਾਂ ਦੀ। ਉਹਦੇ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹਦੀ ਜਲਦੀ ਜਲਦੀ ਇਸ ਸਮੱਸਿਆ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਕਈ ਵਾਰ ਕਹਿ ਚੁੱਕੇ ਆ ਮੰਤਰੀ ਸਾਹਿਬ ਨੂੰ ਵੀ, ਪਰ ਇਹ ਤੇ ਕੋਈ ਪ੍ਰਸ਼ਾਸਨ ਐਕਸ਼ਨ ਨਹੀਂ ਲੈਂਦਾ ਵੀ ਕਿ ਜਲਦੀ ਤੋਂ ਜਲਦੀ ਇਹਦਾ ਕਿੰਨਾ ਲੈਂਦੇ ਆ, ਕੋਈ ਪੁਲ ਪਾਇਆ ਜਾਵੇ ਜਾਂ ਕੋਈ ਰਾਹਤ ਦਿੱਤੀ ਜਾਵੇ। ਇਸ।
ਸਮੱਸਿਆ ਭਾਈ ਦੇਖੋ, ਹੁਣ ਜਿੱਦਾਂ ਬਰਸਾਤਾਂ ਆਉਂਦੀਆਂ ਆ, ਉਦਾਂ ਹੀ ਸਾਨੂੰ ਪਾਰ ਜੇ ਕੁਝ ਲੈਣ ਜਾਣਾ ਹੋਏ, ਸਮਾਨ ਵਗੈਰਾ, ਪਿੱਛੇ ਘਰ ਹੈਗੇ ਆ, ਉਧਰ ਜਾਣ ਦੀ ਬਹੁਤ ਤੰਗੀ ਆ।
ਤੇ ਪ੍ਰਸ਼ਾਸਨ ਨੂੰ ਇਹਦੇ ਬਾਰੇ ਕੋਈ ਪਹਿਲੇ ਵੀ ਜਾਣੂ ਕਰਾਇਆ ਗਿਆ?
ਬਹੁਤ ਵਾਰੀ ਜੀ, ਇੱਕ ਵਾਰੀ ਨਹੀਂ, ਬਹੁਤ ਵਾਰੀ। ਸਾਡੀ ਉਮਰ ਵੀ ਚੌਵੀ ਪੱਚੀ ਸਾਲ ਹੋ ਗਈ ਆ, ਜ- ਉਦੋਂ ਦੀ ਦੇਖਦੇ ਹੀ ਪਏ ਆ, ਏਦਾਂ ਦੇ ਏਦਾਂ ਹੀ ਪਈ ਹੈ। ਇਹਦਾ ਕੋਈ ਹੱਲ ਨਹੀਂ ਹੋਇਆ ਅਜੇ ਤੱਕ।
ਕੀ ਮੰਗ ਕਰਦੇ?
ਮੰਗ ਇਹ ਹੈ ਕਿ ਜਲਦੀ ਤੋਂ ਜਲਦੀ ਠੀਕ ਕਰਵਾਇਆ ਜਾਏ ਇਹਨੂੰ, ਇੱਥੇ ਨਵੀਂ ਪੁਲੀ ਪਵਾਈ ਜਾਏ। ਤੇ ਬਾਕੀ ਸਰਕਾਰ ਅੱਗੇ ਇਹੋ ਹੈ ਕਿ ਹਾਦਸੇ ਬਹੁਤ ਹੁੰਦੇ ਆ ਇੱਥੇ, ਇਸ ਵਾਰੀ ਤੇ ਚਲੋ ਠੀਕ ਆ, ਅਜੇ ਤੱਕ ਤੇ ਕੋਈ ਹੋਇਆ ਨਹੀਂ। ਰੱਬ ਨਾ ਹੀ ਕਰੇ ਤਾਂ ਨਾ ਹੀ ਹੋਣਾ ਚਾਹੀਦਾ ਕੋਈ।